ਜਿਹੜੀ ਪਾਰਟੀ ਦਾ ਰਾਜਪਾਟ ਹੋਵੇ, ਉਹਨਾਂ ਨੂੰ ਥੋੜਾ ਬਹੁਤਾ ਤੇ ਵਾਧਾ ਹੁੰਦਾ ਹੈ, ਸਰਕਾਰੀ ਮਸ਼ੀਨਰੀ ਦਾ ਵੀ ਵਾਧਾ ਮਿਲਦਾ ਹੈ, ਐਡਮਿਨਿਸਟ੍ਰੇਸ਼ਨ ਵੀ ਉਹਨਾਂ ਦਾ ਸਾਥ ਦਿੰਦੇ ਹੈ। ਇੱਕ ਪਾਸੇ ਸਰਕਾਰ ਸੀਗੀ, ਪੈਸਾ ਸੀ ਬੇਇੰਤਹਾ, ਜ਼ਬਰਦਸਤੀ ਸੀਗੀ।
ਇੱਕ ਪਾਸੇ ਚਰਨਜੀਤ ਸਿੰਘ ਚੰਨੀ ਦਾ ਨਾਮ ਬਾਰ-ਬਾਰ ਸਾਹਮਣੇ ਆ ਰਿਹਾ ਕਿ ਜਲੰਧਰ ਸੀਟ ਤੋਂ ਉਤਾਰਨਾ ਆ, ਤਾਂ ਫਿਰ ਕੀ ਚੌਧਰੀ ਪਰਿਵਾਰ ਪਿੱਛੇ ਰਹਿ ਗਿਆ? ਚੌਧਰੀ ਪਰਿਵਾਰ ਹੁਣ ਸਿਆਸਤ ਵਿੱਚ ਨਹੀਂ ਉਤਰ ਸਕਦਾ?
ਜਦੋਂ ਉਹਨਾਂ ਦੀ ਰਾਜਪਾਟ ਸੀ, ਜਦੋਂ ਉਹਨਾਂ ਨੇ ਇੰਨਾ ਪੈਸਾ ਲਗਾਇਆ, ਸ਼ਰਾਬ ਵੰਡੀ, ਪੁਲਿਸ ਅਫਸਰਾਂ ਨੇ ਉਹਨਾਂ ਦੀ ਮਦਦ ਕੀਤੀ, 50,000 ਤੇ ਅਸੀਂ ਹਰੇ ਸੀਗੇ, ਬਾਕੀ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋ ਗਈ ਸੀਗੀ।
ਜਦੋਂ ਪੰਜਾਬ congress ਦਾ ਨਾਮ ਆਉਂਦਾ ਹੈ ਤੇ ਖਾਸ ਕਰਕੇ ਰਜਿੰਦਰ beri ਦਾ ਨਾਮ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਖਾਸ ਕਰਕੇ ਜਾਣਿਆ ਜਾਂਦਾ ਔਰ ਜਲੰਧਰ ਦੀ ਸਿਆਸਤ ਦੇ ਵਿੱਚ, ਜਲੰਧਰ ਦੀ congress ਦੇ ਵਿੱਚ। ਅੱਜ ਸਾਡੇ ਨਾਲ ਰਜਿੰਦਰ beri ਜੀ ਮੌਜੂਦ ਨੇ। beri ਸਾਹਿਬ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਕੁਝ ਅਹਿਮ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਨੇ। ਜਿਹਦੇ congress party ਦੇ ਅੰਦਰ, ਖਾਸ ਕਰਕੇ ਪੰਜਾਬ congress party ਦੇ ਅੰਦਰ ਆ ਕਿਹਾ ਜਾਂਦਾ ਕਿ ਆਪਸੀ ਪਾੜ ਕਰਕੇ congress party ਗ੍ਰਸਤ ਰਹਿੰਦੀ ਹੈ ਪੰਜਾਬ ਦੀ, ਉੱਥੇ ਹੁਣ ਜਲੰਧਰ ਦੇ ਵਿੱਚ ਵੀ ਉਹੀ ਹਾਲਾਤ ਵੇਖਣੇ ਸ਼ੁਰੂ ਹੋ ਗਏ ਨੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਅਸੀਂ ਇਕੱਠੇ ਹੋ ਕੇ ਲੋਕ ਸਭਾ ਦੀ ਇਲੈਕਸ਼ਨ ਲੜਾਂਗੇ। ਪਹਿਲਾਂ ਵੀ ਲੜੀ ਆ। ਰਾਜਪਾਟ ਇਹਨਾਂ ਦਾ ਸੀਗਾ, ਜਿਹੜੀ ਪਾਰਟੀ ਦਾ ਰਾਜਪਾਟ ਹੋਵੇ ਉਹਨਾਂ ਨੂੰ ਥੋੜਾ ਬਹੁਤਾ ਤੇ ਵਾਧਾ ਹੁੰਦਾ ਹੈ, ਸਰਕਾਰੀ ਮਸ਼ੀਨਰੀ ਦਾ ਵੀ ਵਾਧਾ ਮਿਲਦਾ ਹੈ, ਐਡਮਿਨਿਸਟ੍ਰੇਸ਼ਨ ਵੀ ਉਹਨਾਂ ਦਾ ਸਾਥ ਦਿੰਦੇ ਆ। ਔਰ ਮਾਤਰ ਅਸੀਂ 50,000 ਦੀ ਲੀਡ ਨਾਲ ਹਰੇ ਸੀਗੇ ਔਰ ਇੱਕ ਪਾਸੇ ਸਰਕਾਰ ਸੀਗੀ, ਪੈਸਾ ਸੀ ਬੇਇੰਤਹਾ, ਜ਼ਬਰਦਸਤੀ ਸੀਗੀ। ਔਰ ਇਹ ਜਿਹੜੀ ਹੁਣ ਇਲੈਕਸ਼ਨ ਨੇ, ਇਹ ਫੇਰ ਇਲੈਕਸ਼ਨ ਹੋਏਗੀ ਔਰ ਅਸੀਂ ਇਸ ਇਲੈਕਸ਼ਨ ਨੂੰ ਬੜੇ ਭਾਰੀ ਬਹੁਮਤ ਦੇ ਨਾਲ ਜਿੱਤਾਂਗੇ।
beri ਸਾਹਿਬ, ਇੱਕ ਪਾਸੇ ਚਰਨਜੀਤ ਸਿੰਘ ਚੰਨੀ ਦਾ ਨਾਮ ਬਾਰ-ਬਾਰ ਸਾਹਮਣੇ ਆ ਰਿਹਾ ਕਿ ਜਲੰਧਰ ਸੀਟ ਤੋਂ ਉਤਾਰਨਾ ਆ, ਤਾਂ ਫਿਰ ਕੀ ਚੌਧਰੀ ਪਰਿਵਾਰ ਪਿੱਛੇ ਰਹਿ ਗਿਆ? ਚੌਧਰੀ ਪਰਿਵਾਰ ਹੁਣ ਸਿਆਸਤ ਵਿੱਚ ਨਹੀਂ ਉਤਰ ਸਕਦਾ?
ਦੇਖੋ, ਇਹ ਹਾਈਕਮਾਨ ਦੀ ਮਰਜ਼ੀ ਹੈ। ਹਾਈਕਮਾਨ ਜਿਨ੍ਹਾਂ ਨੂੰ ਟਿਕਟ ਦੇਗਾ, ਚਾਹੇ ਚੌਧਰੀ ਪਰਿਵਾਰ ਨੂੰ ਦੇਗਾ। ਅਸੀਂ ਚੌਧਰੀ ਪਰਿਵਾਰ ਦੇ ਨਾਲ ਪਹਿਲਾਂ ਵੀ ਨਾਲ ਸੀਗੇ, ਹੁਣ ਵੀ ਨਾਲ। ਜਿਹਨੂੰ ਹਾਈਕਮਾਨ ਲੈ ਕੇ ਆਏਗਾ, ਅਸੀਂ ਉਹਦਾ ਸਮਰਥਨ ਕਰਾਂਗੇ, ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ।
ਤੁਸੀਂ ਪਾਰਟੀ ਦੇ ਇੱਕ ਸੀਨੀਅਰ ਮੈਂਬਰ, ਸੀਨੀਅਰ ਲੀਡਰ ਹੋ, ਤੁਸੀਂ ਕੀ ਸੋਚਦੇ ਹੋ? ਚਰਨਜੀਤ ਸਿੰਘ ਚੰਨੀ ਦੇ ਉੱਤੇ ਵਿਕਰਮਜੀਤ ਚੌਧਰੀ ਇਲਜ਼ਾਮ ਲਾਉਂਦੇ ਨੇ ਕਿ ਆਪਣੇ ਦੋ ਹਲਕੇ ਹਾਰ ਚੁੱਕੇ ਨੇ ਆਲਰੇਡੀ, ਜ਼ਿਮਨੀ ਚੋਣ ਦੇ ਵਿੱਚ ਚੌਧਰੀ ਪਰਿਵਾਰ ਹਾਰ ਚੁੱਕਿਆ ਆ, ਦੋਵਾਂ ਦੇ ਵਿੱਚੋਂ ਕਿਹਦਾ ਬਣਦਾ ਆ ਖੜੇ ਹੋਣਾ?
ਨਹੀਂ, ਮੈਂ ਤਾਂ ਤੁਹਾਨੂੰ ਕਿਹਾ ਜੀ, ਜੋ ਲੋਕਾਂ ਦੀ ਪਸੰਦ ਹੋਏਗੀ, ਜੋ ਹਾਈਕਮਾਨ ਭੇਜੇਗਾ, ਅਸੀਂ ਉਹਦੇ ਨਾਲ, congress party ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੋਏਗੀ। ਹਾਰ ਜਿੱਤ ਤਾਂ ਜ਼ਿੰਦਗੀ ਦੇ ਵਿੱਚ ਬਣੀ ਹੈ। ਜਿਹੜਾ ਬੰਦਾ ਇਲੈਕਸ਼ਨ ਲੜੇਗਾ ਉਹੀ ਜਿੱਤੇਗਾ, ਉਹੀ ਹਾਰੇਗਾ। ਜਿਹੜਾ ਬੰਦਾ ਲੜੇਗਾ ਹੀ ਨਹੀਂ, ਨਾ ਉਹਨੇ ਜਿੱਤਣਾ ਨਾ ਹਾਰਨਾ ਹੈ। ਔਰ ਅੱਜ ਦੀ ਜਿਹੜੀ ਲੋਕਾਂ ਦੀ ਪਸੰਦ ਹੈ, ਸਾਡੀ ਵੀ ਉਹੀ ਪਸੰਦ ਹੈ। ਜੋ ਲੋਕ ਕਹਿਣਗੇ ਅਸੀਂ ਉਹਨਾਂ ਦੇ ਨਾਲ ਖੜਾਂਗੇ। ਔਰ ਜੋ
ਇੱਕ ਪਾਸੇ ਮਹਿੰਦਰ ਕੇਪੀ ਦਾ ਜ਼ਿਕਰ ਆਉਂਦਾ, ਉਹ ਕਹਿੰਦੇ ਨੇ ਕਿ ਪਹਿਲਾਂ ਵੀ ਉਹਨਾਂ ਨਾਲ ਧੱਕਾ ਕੀਤਾ ਗਿਆ congress party ਵੱਲੋਂ, ਹੁਣ ਦੁਬਾਰਾ ਕਹਿੰਦੇ ਗੇਮ ਪਾਉਣ ਨੂੰ ਫਿਰਨਗੇ।
ਨਹੀਂ ਨਹੀਂ ਨਹੀਂ, ਮਹਿੰਦਰ ਸਿੰਘ ਕੇਪੀ ਸਾਡੇ ਬੜੇ ਸੀਨੀਅਰ ਲੀਡਰ ਨੇ, ਸਾਡੇ ਪੰਜਾਬ ਦੇ ਪ੍ਰਧਾਨ ਰਹੇ, ਮੈਂਬਰ ਪਾਰਲੀਮੈਂਟ ਰਹੇ, ਮੰਤਰੀ ਰਹੇ, ਕੋਈ ਧੱਕਾ ਨਹੀਂ। ਔਰ ਪਿਛਲੀ ਵਾਰੀ ਆਮ ਆਦਮੀ ਸਰਕਾਰ ਨੇ ਪੂਰਾ ਜ਼ੋਰ ਲਾਇਆ ਸੀ ਉਹਨਾਂ ਨੂੰ ਟਿਕਟ ਦੇਣ ਵਾਸਤੇ, ਲਿਜਾਣ ਵਾਸਤੇ, ਪਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਮੇਰੇ ਫਾਦਰ congress party ਦੇ ਲਈ, ਇਸ ਪੰਜਾਬ ਦੇ ਲਈ ਸ਼ਹੀਦ ਹੋਏ ਆ, ਮੈਂ ਪਾਰਟੀ ਨਹੀਂ ਛੱਡਾਂਗਾ, ਭਾਵੇਂ ਮੈਨੂੰ ਟਿਕਟ ਮਿਲੇ ਨਾ ਮਿਲੇ।
ਉਹ ਕਹਿੰਦੇ ਕਿ congress party ਲਈ ਖੜੇ ਆ, ਪਰ ਪਹਿਲਾਂ ਉਹਨਾਂ ਨੇ congress ਤੇ ਇਲਜ਼ਾਮ ਲਾਏ, congress ਨੇ ਮੇਰਾ ਸਿਆਸੀ ਕਤਲ ਕਰਤਾ, congress ਨੇ ਮੇਰੇ ਨਾਲ ਗੇਮ ਪਾ ਲਈ, congress ਨੇ ਮੇਰੇ ਨਾਲ ਧੱਕਾ ਕੀਤਾ। congress party ਦੇ ਉੱਤੇ ਤਾਂ ਉਹ ਆਪ ਤੋਹਮਤ ਲਾਉਂਦੇ ਰਹੇ।
ਪਰ ਅੱਜ ਦੀ ਡੇਟ ਦੇ ਵਿੱਚ ਵੀ ਉਹ congress party ਦੇ ਨਾਲ ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਔਰ ਅਸੀਂ ਤੇ ਫਿਰ ਵੀ ਇਹੀ ਕਿਹਾ ਵੀ ਜਿਹਨੂੰ ਵੀ, ਚਾਹੇ ਕੇਪੀ ਸਾਹਿਬ ਆਣ, ਚਾਹੇ ਵਿਕਰਮ ਚੌਧਰੀ ਆਣ, ਚਾਹੇ ਚੰਨੀ ਜੀ ਆਣ, ਅਸੀਂ ਉਹਨਾਂ ਦੇ ਨਾਲ ਸਾਰਿਆਂ ਨਾਲ, ਜੋ ਹਾਈਕਮਾਨ ਜਿਹਨੂੰ ਭੇਜੂਗਾ, ਜਿਹੜੇ ਲੋਕ ਪਸੰਦ ਜਿਨ੍ਹਾਂ ਨੂੰ ਕਰਨਗੇ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਹੋਵਾਂਗੇ।
ਅੱਛਾ, ਸਿਆਸੀ ਹਵਾ ਕੀ ਕਹਿ ਰਹੀ beri ਸਾਹਿਬ? ਕਿਉਂਕਿ ਹਾਲ ਹੀ ਦੇ ਵਿੱਚ ਜ਼ਿਮਨੀ ਚੋਣ ਜਦੋਂ ਹੋਏ ਸੀ ਤੇ ਸੁਸ਼ੀਲ ਕੁਮਾਰ ਰਿੰਕੂ ਜਿੱਤੇ ਸੀਗੇ, ਲੋਕਾਂ ਦੀ ਪਸੰਦ ਬਣੇ ਸੀਗੇ। ਜੇ ਚਰਨਜੀਤ ਸਿੰਘ ਚੰਨੀ ਵੀ ਆ ਜਾਂਦੇ ਆ, ਭਾਵੇਂ ਚੌਧਰੀ ਪਰਿਵਾਰ ਵੀ ਆ ਜਾਂਦਾ, congress party ਦਾ ਕੋਈ ਹੈ ਵਜੂਦ ਹੁਣ?
congress party ਦਾ ਪੂਰਾ ਵਜੂਦ ਹੈ। ਅਸੀਂ ਦੂਜੇ ਨੰਬਰ ਤੇ ਆਏ ਹਾਂ। ਜਦੋਂ ਉਹਨਾਂ ਦੀ ਰਾਜਪਾਟ ਸੀ, ਜਦੋਂ ਉਹਨਾਂ ਨੇ ਇੰਨਾ ਪੈਸਾ ਲਗਾਇਆ, ਸ਼ਰਾਬ ਵੰਡੀ, ਪੁਲਿਸ ਅਫਸਰਾਂ ਨੇ ਉਹਨਾਂ ਦੀ ਮਦਦ ਕੀਤੀ, 50,000 ਤੇ ਅਸੀਂ ਹਰੇ ਸੀਗੇ, ਬਾਕੀ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋ ਗਈ ਸੀਗੀ। ਔਰ ਵਜੂਦ congress ਦਾ ਹੈਗਾ, 13 ਦੀਆਂ 13 ਸੀਟਾਂ ਅਸੀਂ ਜਿੱਤਾਂਗੇ। ਜਲੰਧਰ ਦੀ ਸੀਟ ਰਹੀ congress ਦੀ ਹੈ। ਪਿਛਲੀ ਵਾਰੀ ਧੱਕਾ ਕੀਤਾ ਇਹਨਾਂ ਨੇ, ਐਡਮਿਨਿਸਟ੍ਰੇਸ਼ਨ ਨੇ ਪੂਰਾ ਜ਼ੋਰ ਲਾਇਆ, ਸਾਡੇ ਸਰਪੰਚਾਂ ਨੂੰ ਫੜ ਕੇ ਅੰਦਰ ਕਰਤਾ, ਸਾਨੂੰ ਸਾਰਿਆਂ ਨੂੰ ਧਮਕੀਆਂ ਆਈਆਂ, ਫਿਰ ਨਹੀਂ ਇਹਨਾਂ ਕੋਲ ਇੰਨੀ ਜਿੱਤ ਹੋਈ ਤੇ ਐਤਕੀ ਤਾਂ ਅਸੀਂ ਜਿੱਤਾਂਗੇ, ਜਿੱਤਾਂਗੇ।
ਗੱਲ ਇਹੀ ਹੈ ਨਾ ਕਿ congress party ਦਾ ਜਿਹੜਾ ਦਬਦਬਾ ਰਿਹਾ ਭਾਵੇਂ ਸੀਟ ਦੇ ਉੱਤੇ, ਪਰ ਚਰਨਜੀਤ ਸਿੰਘ ਚੰਨੀ ਨੂੰ ਲਿਆਂਦਾ ਜਾ ਰਿਹਾ, ਕਹਿੰਦੇ ਆ ਤਾਂ ਇਸ ਕਰਕੇ ਲਿਆਂਦਾ ਜਾ ਰਿਹਾ ਕਿਉਂਕਿ ਹੁਣ ਜਲੰਧਰ ਦੇ ਲੋਕਾਂ 'ਚ, ਜਲੰਧਰ ਦੇ ਲੀਡਰਾਂ 'ਚ ਉਹ ਦਮ ਨਹੀਂ ਰਿਹਾ।
ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਰਿਜ਼ਰਵ ਸੀਟ ਹੈ, ਰਿਜ਼ਰਵ ਸੀਟ ਤੇ ਰਿਜ਼ਰਵ ਨਹੀਂ ਲੜਨਾ।
ਅੱਛਾ,
ਔਰ ਜਿਹੜੇ ਵੀ ਸਾਡੇ ਰਿਜ਼ਰਵ ਸੀਨੀਅਰ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਜੋ ਵੀ ਹਾਈਕਮਾਨ ਦਿਸ਼ਾ ਨਿਰਦੇਸ਼ ਸਾਨੂੰ ਦਊਗੀ, ਜਿਹਨਾਂ ਨੂੰ ਟਿਕਟ ਦਊਗੀ, ਅਸੀਂ ਉਹਨਾਂ ਦੇ ਨਾਲ ਚੱਲਾਂਗੇ।
ਠੀਕ ਹੈ, ਬਿਲਕੁਲ। ਇੱਕ ਪਾਸੇ congress party ਜਿਹੜੀ ਹੈ ਉਹ ਐਮਪੀ ਦੀਆਂ ਚੋਣਾਂ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰ ਬਰ ਤਿਆਰ ਹੈ। ਸਾਡੇ ਨਾਲ ਰਜਿੰਦਰ beri ਮੌਜੂਦ ਸਨ ਔਰ ਜੋ ਹਾਲਾਤ ਫਿਲਹਾਲ congress ਦੇ ਵਿੱਚ ਬਣਦੇ ਪਏ ਨੇ ਉਹਨਾਂ ਉੱਤੇ ਵੀ ਵਿਚਾਰ ਕਰਨਾ ਬਹੁਤ ਜ਼ਰੂਰੀ ਸੀ। ਆਉਂਦੇ ਸਮੇਂ ਨੂੰ ਕੀ ਹੁੰਦਾ ਆ ਵੇਖਣਾ ਹੋਵੇਗਾ। ਬਣੇ ਰਹੋ one India Punjabi.
Subscribe to One India channel and never miss an update.